ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਹੈਗਾ ਦਿਨ ਬੁੱਧਵਾਰ ਦਾ, ਦੋ ਅੱਸੂ ਆ, ਤਰੀਕ ਤਾਂ ਮੈਂ ਭੁੱਲ ਗਈ, ਪਤਾ ਨਹੀਂ ਸਤਾਰਾਂ ਕਿ ਕਿੰਨੀ ਆ। ਠੀਕ ਆ ਜੀ, ਸੋਲਾਂ ਸ਼ਾਇਦ। ਤੇ ਆਪਾਂ ਸਵੇਰ ਦੇ ਕੰਮ ਧੰਦੇ ਕਰਦੇ ਸੀ ਤੇ ਧਾਰਾਂ ਕੱਢ ਲਈਆਂ, ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਟ੍ਰਿਕ ਇੱਕ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਤੁਹਾਨੂੰ ਮੇਰੀ ਇਸ ਤਰ੍ਹਾਂ ਦੀ ਟ੍ਰਿਕ, ਜਿਹੜੇ ਪਸ਼ੂ ਪਾਲਦੀਆਂ ਪਾਲਦੇ ਆ ਮੇਰੇ ਵੀਰ ਭੈਣ, ਉਹਨਾਂ ਲਈ ਖਾਸ ਕਰਕੇ ਆ ਇਹ। ਤੇ ਤੁਸੀਂ ਜ਼ਰੂਰ ਇਹ ਟ੍ਰਿਕ ਨੂੰ ਅਜਮਾਇਓ ਜੇਕਰ ਤੁਹਾਡਾ ਪਸ਼ੂ ਤੁਹਾਨੂੰ ਖਰਾਬ ਕਰਦਾ ਤਾਂ, ਕਿਉਂਕਿ ਸੱਜਰ ਪਸ਼ੂ ਕਈ ਹੁੰਦੇ ਨਾ, ਪਸ਼ੂ ਬੱਚੇ ਤੇ ਮਿਲਦੇ ਹੁੰਦੇ ਆ, ਕਈ ਪਹਾੜੇ ਤੇ ਮਿਲ ਜਾਂਦੇ, ਕਈ ਪਰਵਾਹ ਨਹੀਂ ਕਰਦੇ ਹਨਾ। ਪਸ਼ੂਆਂ ਦਾ ਸਾਰਿਆਂ ਦਾ ਅੱਡੋ ਅੱਡ ਅਲੱਗ-ਅਲੱਗ ਤਰੀਕਾ ਹੁੰਦਾ ਵਾ। ਤੇ ਆਜੋ ਆਪਾਂ ਤੁਹਾਨੂੰ ਇਸ ਟੌਪਿਕ ਤੇ ਗੱਲਬਾਤ ਦੱਸਦੇ ਹਾਂ, ਕਰਦੇ ਹਾਂ ਕੀ ਕਰਨਾ ਚਾਹੀਦਾ। ਤੇ ਜੇਕਰ ਤੁਹਾਨੂੰ ਮੇਰੀ ਇਹ ਟ੍ਰਿਕ ਵਧੀਆ ਲੱਗੀ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਪਲੀਜ਼। ਤੇ ਵੀਡੀਓ ਨੂੰ ਸਟਾਰਟਿੰਗ ਦੇ ਵਿੱਚ ਲਾਈਕ ਜਦੋਂ ਕਰੋਗੇ, ਤੁਹਾਨੂੰ ਹਾਈਪ ਦਾ ਆਪਸ਼ਨ ਆਊਗਾ, ਤੁਸੀਂ ਉਹ ਤੇ ਹਾਈਪ ਤੇ ਕਲਿੱਕ ਕਰਕੇ ਮੈਨੂੰ ਹਾਈਪ ਡਨ ਜ਼ਰੂਰ ਕਰ ਦੇਣਾ। ਉਹ ਤੇ ਪੁਆਇੰਟ ਮੈਨੂੰ ਮਿਲਦੇ, ਤੁਹਾਡਾ ਕੁਛ ਨਹੀਂ ਜਾਣਾ, ਮੇਰਾ ਫਾਇਦਾ ਹੋ ਜਾਊਗਾ। ਪਲੀਜ਼ ਇੰਨੀ ਕੁ ਰਿਕੁਐਸਟ ਇੰਨਾ ਜ਼ਰੂਰ ਕਰਿਓ। ਠੀਕ ਆ ਜੀ, ਚਲੋ ਆਪਾਂ ਪਸ਼ੂਆਂ ਵਾਲੇ ਪਾਸੇ ਕਰਕੇ ਕੈਮਰਾ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਤੇ ਕੀ ਹੈਗਾ, ਕੀ ਗੱਲਬਾਤ ਆ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਆਪਦਾ ਸੁਲਤਾਨ ਛੱਡ ਦਈਏ ਜੀ, ਕਿਉਂਕਿ ਇਹ ਬਸ ਹੁਣ ਤੋਂ ਖੁੱਲ੍ਹਾ, ਇਹਨੇ ਆਥਣ ਦੀਆਂ ਜੇ ਧਾਰਾਂ ਕੱਢਣੀਆਂ ਉਦੋਂ ਬੰਨਣਾ। ਇਹ ਸਾਰੀ ਦਿਹਾੜੀ ਆਪਦੀ ਮਸਤੀ 'ਚ ਰਹਿੰਦਾ, ਜਿੱਥੇ ਜੀ ਕਰਦਾ ਉੱਥੇ ਖਾਂਦਾ। ਦਾਣਾ ਵਗੈਰਾ ਬਾ ਬੋਰੀਆਂ ਦੇ ਆਪਾਂ ਮੂੰਹ ਬੰਨ੍ਹ ਦਿੰਦੇ ਹੁੰਦੇ ਆ। ਠੀਕ ਹੈ ਜੀ, ਤੇ ਇੱਧਰ ਆਪਾਂ ਧਾਰਾਂ ਡੋਕੇ ਕੱਢ ਲਏ ਸੀਗੇ ਤੇ ਗੋਹਾ ਵਗੈਰਾ ਇਕੱਠਾ ਕਰਤਾ ਸੀ। ਬੌਕਰ ਤਾਂ ਮਾਰਨ ਵਾਲੀ ਆ ਹਜੇ ਜੀ, ਅੱਜ ਪਸ਼ੂ ਵੀ ਨਹੀਂ ਨਵਾਏ ਗਏ। ਤੇ ਕਿਉਂਕਿ ਮੱਛਰਦਾਨੀ ਹਜੇ ਮੈਂ ਲਾਉਣੀ, ਦੋ ਚਾਰ ਦਿਨ ਹਜੇ ਨਹੀਂ ਲਾਈ ਸੀਗੀ, ਤਾਂ ਉਹ ਇਹ ਬਾਹਲਾ ਤੜਫਦੀਆਂ ਸੀਗੀਆਂ, ਮੈਨੂੰ ਵੇਖ ਵੇਖ ਕੇ ਤਾਂ ਬਾਹਲੇ ਨਖਰੇ ਕਰਦੀਆਂ ਸੀ ਵੀ ਸਾਨੂੰ ਮੱਛਰਦਾਨੀ ਲਾਉਣੀ, ਸਾਡੇ ਬਾਹਲਾ ਮੱਛਰ ਲੜਦਾ ਵਾ। ਤੇ ਫਿਰ ਮੈਂ ਦੋ ਕੁ ਦਿਨ ਨਹੀਂ ਲਾਈ ਸੀ। ਫਿਰ ਮੈਂ ਕਿਹਾ ਵਿਚਾਰੀਆਂ ਇੱਕ ਬੋਲ ਨਹੀਂ ਸਕਦੀਆਂ, ਖਬਰਾਂ ਕਿੰਨੀਆਂ ਕੁ ਮੈਨੂੰ ਗਾਲਾਂ ਕੱਢਦੀਆਂ ਹੋਣਗੀਆਂ। ਫਿਰ ਆਪਾਂ ਇਹਨਾਂ ਦੀ ਮੱਛਰਦਾਨੀ ਫੇਰ ਲਾਤੀ। ਪਹਿਲਾਂ ਤਾਂ ਮੇਰਾ ਇਰਾਦਾ ਸੀ ਮੈਂ ਲਾ ਦਾਂ, ਸਰਦਾਰ ਜੀਆਂ ਦੇ ਦੋ ਚਾਰ ਦਿਨ ਹੋਰ ਆ, ਹੁਣ ਸਪਰੇਆਂ ਹੋਣ ਲੱਗ ਗਈਆਂ, ਮੱਛਰ ਘੱਟ ਜੂਗਾ। ਮੱਕੜੀ ਨੇ ਵੀ ਜਾਲਾ ਪਾ ਲਿਆ, ਜਦੋਂ ਮੱਕੜੀ ਜਾਲਾ ਪਾ ਲਵੇ ਉਦੋਂ ਮੱਛਰ ਘੱਟ ਜਾਂਦਾ ਹੁੰਦਾ, ਖਤਮ ਹੋ ਜਾਂਦਾ ਹੁੰਦਾ। ਠੀਕ ਹੈ ਜੀ, ਤੇ ਇੱਥੇ ਆਪਾਂ ਇਸ ਢੇਰੀ ਕੋਲੇ ਧੂਣੀ ਲਾ ਦਿੰਨੇ ਹੁੰਦੇ ਆ। ਸਾਰਾ ਧੂੰਏਂ ਧੂੰਏਂ ਦੇ ਨਾਲ ਮੱਖੀ, ਮੱਛਰ, ਮੱਛਰੀ ਸਾਰਾ ਕੁਛ ਬਾਹਰ ਨਿਕਲ ਜਾਂਦਾ। ਤੇ ਉਦੋਂ ਬਾਅਦ ਚ ਆਪਾਂ ਪਸ਼ੂ ਅੰਦਰ ਕਰਕੇ ਤੇ ਮੱਛਰਦਾਨੀ ਲਾ ਦਿੰਨੇ ਹੁੰਦੇ ਆ, ਤੇ ਇਹ ਆਰਾਮ ਨਾਲ ਬਹਿ ਜਾਂਦੀਆਂ। ਕਈ ਵਾਰ ਲਾਈਟ ਦਾ ਵੀ ਕੱਟ ਲੱਗ ਜੇ ਨਾ, ਫਿਰ ਇੰਨਾ ਫੀਲ ਨਹੀਂ ਕਰਦੀਆਂ, ਕਿਉਂਕਿ ਪਸ਼ੂ ਗਰਮੀ ਝੱਲ ਲੈਂਦਾ ਹੁੰਦਾ, ਮੱਛਰ ਲੜਦਾ ਕਿਸੇ ਤੋਂ ਵੀ ਨਹੀਂ ਹਨਾ ਝੱਲਿਆ ਜਾਂਦਾ, ਭਾਵੇਂ ਉਹ ਇਨਸਾਨ ਆ ਤੇ ਭਾਵੇਂ ਉਹ ਜਾਨਵਰ ਆ। ਠੀਕ ਹੈ ਜੀ, ਤੇ ਤਾਂ ਕਰਕੇ ਫਿਰ ਆਪਾਂ ਕਿਹਾ ਚਲੋ ਚਾਰ ਪੰਜ ਦਿਨ ਹੋਰ ਆ, ਦਸ ਦਿਨ ਆਪਾਂ ਲਾ ਦਿੰਦੇ ਹਾਂ, ਵਿਚਾਰੀਆਂ ਖੜੀਆਂ ਰਹਿਣਗੀਆਂ ਆਰਾਮ ਦੇ ਨਾਲ। ਤੇ ਉਹ ਆਪਣੀ ਝੋਟੀ ਵਿਕਾਊ ਆ ਜੀ, ਉਹ 'ਤੇ ਵੀ ਆਪਾਂ ਟਰੀਟਮੈਂਟ ਕਰਦੇ ਹੁੰਦੇ ਆ। ਤੇ ਜੇ ਕਿਸੇ ਨੇ ਲੈਣੀ ਹੋਵੇ ਭੈਣ ਭਰਾ ਨੇ, ਪਹਿਲੇ ਸੂਏ ਆ ਇਹ, ਤਿੰਨਾਂ ਸਾਲਾਂ ਦੀ ਸੂ ਪੂਗੀ ਇਹ ਝੋਟੀ। ਤੇ ਹਜੇ ਨੇ ਇਹਦਾ ਮਹੀਨਾ ਦਸ ਗਿਆਰਾਂ ਤਰੀਕ ਨੂੰ, ਦਸ ਗਿਆਰਾਂ ਅਕਤੂਬਰ ਨੂੰ ਇਹਦੇ ਦਿਨ ਪੂਰੇ ਆ। ਠੀਕ ਹੈ ਜੀ, ਚਲੋ ਜੀ ਆਪਾਂ ਉਸ ਟੌਪਿਕ ਤੇ ਗੱਲ ਕਰਦੇ ਜਿਹਦੇ ਨਾਲ ਆਪਾਂ ਤੁਹਾਡੇ ਲਈ ਵੀਡੀਓ ਬਣਾਈ ਜਾਂ ਬਲੌਗ ਬਣਾਉਣਾ ਵਾ। ਲਓ ਜੀ, ਹੁਣ ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ, ਜੇਕਰ ਤੁਹਾਡਾ ਪਸ਼ੂ ਹਨਾ ਹਿੱਲਦਾ, ਪਸਮਦਾ ਨਹੀਂ, ਤਾਂ ਇਹਦੇ ਵਾਸਤੇ ਜੀ ਤੁਸੀਂ ਪਸ਼ੂ ਦੀ ਧੁੰਨੀ ਨੂੰ ਚਾਰ ਤੋਂ ਪੰਜ ਵਾਰਾਂ ਇਸ ਤਰ੍ਹਾਂ ਕਰੋਗੇ ਨਾ। ਹੁਣ ਮੈਂ ਇਹਦੀ ਧਾਰ ਕੱਢ ਲਈ ਹੈ, ਵੈਸੇ ਇਹ ਮੇਰੀਆਂ ਗਜਾਈਆਂ ਵਾਂਗਾਂ, ਤਾਂ ਕਰਕੇ ਨਾ ਇਹ ਮਤਲਬ ਕਿ ਹਿੱਲਦੀਆਂ ਨਹੀਂ ਗਾ। ਇਸ ਤਰ੍ਹਾਂ ਤੁਸੀਂ ਪਸ਼ੂ ਨੂੰ ਥਾਪੀ ਵੀ ਦਿਓ ਪਿਆਰ ਨਾਲ, ਇਸ ਤਰ੍ਹਾਂ ਹਵਾਨਾ ਵੀ ਉਹਦਾ ਪੂਰੀ ਤਰ੍ਹਾਂ ਐਂ ਲੱਤਾਂ ਲੁੱਤਾਂ ਦੇ ਵਿੱਚ ਹੱਥ ਪਿਆਰ ਜੇ ਨਾਲ ਲਾਉਂਗੇ, ਨਾਲੇ ਤਾਂ ਜਿਹੜਾ ਤੁਹਾਡਾ ਪਸ਼ੂ ਪਸਮ ਤੇ ਉਹ ਪਸਮ ਆਊਗਾ, ਨਾਲੇ ਤੁਹਾਡਾ ਪਸ਼ੂ ਕਦੇ ਨਹੀਂ ਹਿੱਲਦਾ ਗਾ। ਜਿਵੇਂ ਕਿ ਤੋਕੜ ਹੋ ਕੇ ਨਾ ਪਸ਼ੂ ਖਰਾਬ ਕਰਨ ਲੱਗ ਜਾਂਦੇ ਆ, ਇਸ ਤਰ੍ਹਾਂ ਤੁਸੀਂ ਕਰੋਗੇ ਤਾਂ ਤੁਹਾਡਾ ਪਸ਼ੂ ਕਦੇ ਵੀ ਤੁਹਾਨੂੰ ਖਰਾਬ ਨਹੀਂ ਕਰੂਗਾ। ਤੇ ਇਸ ਤਰ੍ਹਾਂ ਕਰਕੇ ਮੈਂ ਪਸ਼ੂਆਂ ਦੀਆਂ ਧਾਰਾਂ ਕੱਢਦੀ। ਮੈਂ ਕਦੇ ਵੀ ਪਸ਼ੂਆਂ ਨੂੰ ਦੁੱਧ ਲਾਹੁਣ ਵਾਲਾ ਟੀਕਾ ਨਹੀਂ ਕਦੇ ਲਾਇਆ। ਇਸ ਤਰ੍ਹਾਂ ਧੁੰਨੀ ਨੂੰ ਤੁਸੀਂ ਜੀ ਤਿੰਨ ਤੋਂ ਚਾਰ ਵਾਰਾਂ, ਇੱਕ ਦਿਨ ਨਾਲ ਨਹੀਂ ਇਹ ਫਰਕ ਪੈਣਾ ਜੀ, ਤੁਹਾਨੂੰ ਪੰਜ ਤੋਂ ਦਸ ਦਿਨ ਲੱਗ ਸਕਦੇ ਇਸ ਇੱਦਾਂ ਕਰਨ ਨਾਲ। ਜਦੋਂ ਤੁਸੀਂ ਇੱਦਾਂ ਕਰੋਗੇ ਨਾ, ਇਹ ਪਸ਼ੂ ਗਿੱਜ ਜੂਗਾ ਹੌਲੀ ਹੌਲੀ। ਇਹ ਪਸ਼ੂਆਂ ਦਾ ਇੱਕ ਕੋੜਵਾੜ ਹੀ ਹੁੰਦਾ, ਸਮਝ ਕਰ ਲਓ। ਆਪਾਂ ਧਾਰਾਂ ਕੱਢ ਕੇ ਹਟੇ ਸੀ ਪਹਿਲਾਂ, ਮੇਰਾ ਵੀਡੀਓ ਬਣਾਉਣ ਦਾ ਯਾਦ ਭੁੱਲ ਗਿਆ, ਤੇ ਫਿਰ ਮੈਂ ਤੁਹਾਨੂੰ ਦੱਸਣ ਲੱਗੀ। ਇਸ ਤਰ੍ਹਾਂ ਤੁਸੀਂ ਪਸ਼ੂ ਜਦੋਂ ਸੱਜਰ ਸੂਏ ਨੂੰ ਮਹੀਨਾ ਕੁ ਹੋ ਜਾਂਦਾ ਜਾਂ ਉਦੋਂ ਤੋਂ ਲਾ ਕੇ ਤੁਸੀਂ ਪਸ਼ੂ ਨੂੰ ਗਿਝਾ ਲਓ, ਫਿਰ ਤੁਹਾਡਾ ਪਸ਼ੂ ਤੁਹਾਨੂੰ ਕਦੇ ਵੀ ਤੰਗ ਪਰੇਸ਼ਾਨ ਨਹੀਂ ਕਰੂਗਾ, ਹਿੱਲੂਗਾ ਨਹੀਂ। ਕਈ ਵਾਰ ਪਸ਼ੂ ਨਾ ਇੱਦਾਂ ਵੀ ਹੁੰਦਾ ਵਾ ਵੀ ਲੱਤ ਗਾਂਹ ਕਰ ਲਈ, ਪਿਛਾਂਹ ਕਰ ਲਈ, ਪੈਰ ਜਿਹਾ ਚੱਕ ਲਿਆ ਪਸ਼ੂ ਨੇ, ਐਂ ਕਰ ਲਿਆ, ਉਵੇਂ ਵੀ ਪਸ਼ੂ ਤੰਗ ਕਰਦਾ। ਇਸ ਤਰ੍ਹਾਂ ਤੰਗ ਕਰਨੋਂ ਹਟ ਜਾਂਦਾ। ਇਹਨਾਂ ਦੀਆਂ ਪੂਛਾਂ ਲੰਬੀਆਂ ਜੀ, ਥੱਲੇ ਗੋਹੇ ਨਾਲ ਲਿਬੜ ਜਾਂਦੀ ਹੈ ਤੇ ਫਿਰ ਮੇਰੇ ਇਹ ਮਾਰਦੀ, ਮੈਂ ਤਾਂ ਕਰਕੇ ਇਹਦੀ ਗੰਢ ਦੇ ਦਿੰਦੀ। ਹੁਣ ਆਪਾਂ ਖੋਲ੍ਹ ਦਾਂਗੇ। ਇਹ ਹੁੰਦਾ ਜੀ ਪਸ਼ੂਆਂ ਦਾ ਕੋੜਵਾੜ। ਜੇਕਰ ਤੁਹਾਡੇ ਵੀ ਪਸ਼ੂ ਹਿੱਲਦੇ ਆ ਹਨਾ, ਧਾਰ ਚੋਂਦੇ ਤੋਂ ਅੱਗਾ ਪਿੱਛਾ ਕਰਦੇ ਆ ਜਾਂ ਦੁੱਧ ਨਹੀਂ ਲਾਹੁੰਦੇ, ਇਹ ਪੂਰੀ ਮੇਰਾ ਅਜਮਾਇਆ ਹੋਇਆ ਪੂਰਾ ਤਰੀਕਾ ਜੀ। ਤੁਸੀਂ ਵੀ ਇਸ ਟ੍ਰਿਕ ਨੂੰ ਅਜਮਾਇਓ, ਦਸ ਤੋਂ ਪੰਦਰਾਂ ਦਿਨ ਤੁਹਾਨੂੰ ਆਰਾਮ ਨਾਲ ਲੱਗ ਸਕਦੀ ਆ ਇਹ। ਜੇਕਰ ਤੁਹਾਡਾ ਪਹਿਲਣ ਪਸ਼ੂ, ਜਿਵੇਂ ਆਪਣੀ ਉਹ ਝੋਟੀ ਆ ਹਨਾ, ਵੈਸੇ ਤਾਂ ਆਪਾਂ ਸੇਲ ਤੇ ਲਾਈ ਵੀ ਆ, ਜੇ ਕਿਸੇ ਨੇ ਲੈਣੀ ਹੋਵੇ ਤਾਂ। ਇਹਦੇ ਦਸ ਅਕਤੂਬਰ ਨੂੰ ਦਿਨ ਪੂਰੇ ਹੋਣੇ ਆ। ਇਹਨੂੰ ਮਤਲਬ ਕਿ ਇਹ ਪਸ਼ੂ ਪਹਿਲਾਂ ਨਹੀਂ ਔਲ ਮਨਾਉਂਦਾ ਹੁੰਦਾ ਹਨਾ, ਤੇ ਜੇ ਆਪਾਂ ਹੌਲੀ ਹੌਲੀ ਇਹਦਾ ਮਤਲਬ ਕਿ ਇਸ ਤਰ੍ਹਾਂ ਨਾ ਪਸ਼ੂ ਨੂੰ ਗਿਝਾ ਲਓ ਜੀ, ਵੇਖੋ ਜੀ ਪਸ਼ੂ ਹਿੱਲਦਾ ਨਹੀਂ ਹੁੰਦਾ। ਇਹ ਪਸ਼ੂਆਂ ਦਾ ਕੋੜਵਾੜ ਬਣ ਜਾਂਦਾ ਹੁੰਦਾ ਵਾ। ਇਸ ਤਰ੍ਹਾਂ ਤੁਸੀਂ ਪਸ਼ੂ ਨੂੰ ਗਿਝਾ ਲਓ, ਕਦੇ ਵੀ ਤੁਹਾਨੂੰ ਪਸ਼ੂ ਪਰੇਸ਼ਾਨ ਤੰਗ ਨਹੀਂ ਕਰੂਗਾ। ਧਾਰ ਕਢਾਉਣ ਸਮੇਂ ਪਸ਼ੂ ਰਿੰਗ ਕੇ ਮਿਲੂਗਾ, ਸਗਾਂ ਦੀ ਤੁਹਾਨੂੰ ਚਾਹੂਗਾ ਵੀ ਆ ਕੇ ਸਾਡੀ ਧਾਰ ਚੋਵੇ। ਠੀਕ ਹੈ ਜੀ।
ਤੁਹਾਨੂੰ ਮੇਰਾ ਇਹ ਟ੍ਰਿਕ ਕਿਸ ਤਰ੍ਹਾਂ ਦਾ ਲੱਗਾ ਜਾਂ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਜਿਹੜੇ ਪਸ਼ੂ ਰੱਖਦੇ, ਭਾਵੇਂ ਇੱਕ ਹੀ ਪਸ਼ੂ ਆ, ਕਈ ਵਾਰ ਆਪਣੇ ਦੁੱਧ ਪੀਣ ਵਾਸਤੇ ਇੱਕ ਪਸ਼ੂ ਰੱਖਿਆ ਹੁੰਦਾ ਹੈ ਨਾ, ਉਹ ਆਪਾਂ ਨੂੰ ਤੰਗ ਪਰੇਸ਼ਾਨ ਕਰਦਾ, ਆਪਾਂ ਕਹਿ ਦਿੰਦੇ ਵੇਚ ਦੇਣਾ, ਹੋਰ ਲੈ ਆਉਣਾ। ਅਤੇ ਸਿਰਫ ਤੁਹਾਡੇ ਸਾਂਭਣ ਦੇ ਤਰੀਕੇ 'ਤੇ ਡਿਪੈਂਡ ਕਰਦਾ ਇਹ, ਹੋਰ ਕੋਈ ਗੱਲ ਨਹੀਂ ਹੁੰਦੀ ਗੀ। ਅਤੇ ਪਸ਼ੂ ਦੀ ਬਰੀਡ ਦਾ ਵੀ ਬਹੁਤ ਫਰਕ ਪੈਂਦਾ, ਐਡੀ ਗੱਲ ਨਹੀਂ। ਠੀਕ ਹੈ ਜੀ। ਠੀਕ ਹੈ ਜੀ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਸੀ। ਇਸ ਤਰ੍ਹਾਂ ਤੁਸੀਂ ਜੇ ਪਸ਼ੂਆਂ ਨੂੰ ਧਾਰ ਕੱਢਣ ਸਮੇਂ ਜਾਂ ਨਵ੍ਹਾਉਣ ਸਮੇਂ, ਕਿਸੇ ਵੀ ਟਾਈਮ ਸਮੇਂ ਪਸ਼ੂਆਂ ਨੂੰ ਇੱਦਾਂ ਕਰੋਗੇ, ਖਾਸ ਕਰਕੇ ਜਦੋਂ ਆਪਾਂ ਧਾਰ ਕੱਢਦੇ ਉਦੋਂ ਉਹਦੀ ਧੁੰਨੀ ਨੂੰ ਦੋ ਚਾਰ ਵਾਰਾਂ, ਪੰਜ ਸੱਤ ਵਾਰਾਂ ਖਿੱਚਾਂਗੇ ਪਿਆਰ ਨਾਲ, ਉਹਦੇ ਪਿੰਡੇ 'ਤੇ ਹੱਥ ਮਾਰਾਂਗੇ ਤੇ ਪਸ਼ੂ ਤੁਹਾਨੂੰ ਕਦੇ ਵੀ ਪਰੇਸ਼ਾਨ ਨਹੀਂ ਕਰੂਗਾ। ਇਹ ਮੇਰੀ ਗਰੰਟੀ ਆ, ਮੇਰਾ ਅਜਮਾਇਆ ਹੋਇਆ ਤਰੀਕਾ। ਮੈਂ ਕਦੇ ਵੀ ਪਸ਼ੂ ਦੇ ਟੀਕਾ ਨਹੀਂ ਲਾਇਆ, ਪਸ਼ੂ ਆਪਦੇ ਆਪ ਆਵਾਜ਼ਾਂ ਮਾਰਦੇ ਆ ਵੀ ਧਾਰਾਂ ਕੱਢ ਲਾ ਕੇ ਗਲਾਸ ਗਲਾਸ ਦੁੱਧ ਤੀਕ ਦਿੰਦੀਆਂ ਰਹਿੰਦੀਆਂ, ਪਤਾ ਨਹੀਂ ਦਾਣੇ ਦੀ ਖਿੱਚ ਨਾਲ, ਕਿਉਂਕਿ ਮੈਂ ਪਸ਼ੂਆਂ ਨੂੰ ਦਾਣਾ ਉਦੋਂ ਹੀ ਪਾਉਣੀ ਜਦੋਂ ਮੈਂ ਧਾਰਾਂ ਕੱਢਣੀਆਂ ਹੋਣ। ਅੱਗੋਂ ਪਿੱਛੋਂ ਦਾਣਾ ਬਾਹਲਾ ਨਹੀਂ ਪਾਈਦਾ, ਕਿਉਂਕਿ ਜੇਕਰ ਪਸ਼ੂ ਪਹਿਲਾਂ ਹੀ ਦਾਣੇ ਨਾਲ ਰੱਜ ਜੇ ਤਾਂ ਫਿਰ ਪਸ਼ੂ ਮਿਲਦਾ ਨਹੀਂ ਹੈ ਨਾ। ਉਹ ਧਾਰਾਂ ਕੱਢਣ ਸਮੇਂ ਉਹ ਚੀਜ਼ ਪਾਓ ਜਿਹੜੀ ਤੁਸੀਂ ਪਹਿਲਾਂ ਨਹੀਂ ਪਾਈ, ਤਾਂ ਕਿ ਪਸ਼ੂ ਨੂੰ ਵੀ ਖਿੱਚ ਹੋਵੇ ਮੈਂ ਇਹ ਖਾਣਾ ਵਾ। ਠੀਕ ਹੈ ਜੀ, ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਪਲੀਜ਼ ਲਾਈਕ, ਸ਼ੇਅਰ, ਕਮੈਂਟ ਦੇ ਨਾਲ ਨਾਲ ਸਭ ਤੋਂ ਪਹਿਲਾਂ ਹਾਈਪ ਡਨ ਜਰੂਰ ਕਰ ਦਿਆ ਕਰੋ। ਤੁਹਾਡੇ ਅੱਗੇ ਰਿਕੁਐਸਟ ਹੈ ਜੀ। ਬਹੁਤ ਬਹੁਤ ਧੰਨਵਾਦ ਆ ਜੀ ਜੋ ਮੇਰੀ ਵੀਡੀਓ ਨੂੰ ਵੇਖਦੇ ਆ, ਫੁੱਲ ਵਾਚ ਕਰਦੇ ਆ, ਵੀਡੀਓ ਵੀ ਸਕਿਪ ਨਹੀਂ ਕਰਦੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਲੰਮੀਆਂ ਉਮਰਾਂ ਬਖਸ਼ੇ, ਤੁਹਾਡੇ ਬੱਚਿਆਂ ਨੂੰ ਤਰੱਕੀ ਦੇਵੇ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਬਲੌਗ ਜਾਂ ਵੀਡੀਓ ਦੇ ਨਾਲ। Thank you for watching my video.